ਪਿਛਲੇ ਦਿਨਾਂ ਤੋਂ ਮੋਟਰ ਆਪਣਾ ਟਰਾਂਸਫਾਰਮ ਚੋਰੀ ਦਾ ਸੀਗਾ ਵਾਕਿਆ, ਅੱਜ ਕੀ ਹੋਇਆ? ਜਿਵੇਂ ਤੁਸੀਂ ਸਾਰੇ ਪਿੰਡ ਵਾਸੀ ਇਕੱਠੇ ਹੋਏ ਆ।
ਅੱਜ ਇਹ ਤਾਂ ਇਹ ਗੱਡੀ ਜਿਹੜੀ ਦਿੱਲੀ ਨੰਬਰ ਆ, ਇਹ ਉਤਰੀ ਤਾਜੋਵਾਲ ਤੋਂ। ਤਾਜੋਵਾਲ ਤੋਂ ਕੁਝ ਬੰਦਿਆਂ ਨੇ ਇਹ ਗੱਡੀ ਦੇਖੀ, ਉਹਨਾਂ ਨੇ ਇਹ ਜਿਹੜੇ ਸਾਡੇ ਏਰੀਏ ਦੇ ਬੰਦੇ ਆ, ਇਹਨਾਂ ਨੂੰ ਫੋਨ ਕਰਤੇ ਵੀ ਸਾਡੇ ਏਰੀਏ ਦੇ ਵਿੱਚ ਪਹਿਲਾਂ ਸੱਤ ਅੱਠ ਜਿਹੜੇ ਸੀਗੇ ਟਰਾਂਸਫਾਰਮਰ ਉਹ ਚੋਰੀ ਹੋ ਗਏ, ਜਿਨ੍ਹਾਂ ਦੇ ਵਿੱਚ ਕਿ ਸਾਡਾ ਚੌਵੀ ਔਰ ਪੱਚੀ ਦੀ ਰਾਤ ਨੂੰ ਸਾਡਾ ਵੀ ਟਰਾਂਸਫਰ ਜਿਹੜਾ ਆ ਉਹ ਰਾਤ ਨੂੰ ਚੋਰੀ ਹੋਇਆ, ਜਿਹਦੀ ਕਿ ਇਤਲਾਹ ਅਸੀਂ ਕਾਰਗੜ ਥਾਣੇ ਦੇ ਵਿੱਚ ਦਿੱਤੀ ਹੋਈ ਹੈ। ਔਰ ਇੱਧਰ ਜਿਹੜੇ ਕੀ ਮੁੰਡਾ ਜਿਹੜਾ ਦੇਖੀ ਇਹਨਾਂ ਨੇ ਗੱਡੀ,
ਚਰਨਜੀਤ।
ਲਗਭਗ ਸਾਨੂੰ ਮਹੀਨੇ ਦੇ ਕ- ਕਰੀਬ ਹੋ ਗਿਆ ਅਸੀਂ ਇਸ ਗੱਡੀ ਦੀ ਭਾਲ ਕਰ ਰਹੇ ਹਾਂ।
ਹਾਂ
ਅਸੀਂ ਕੈਮਰਿਆਂ ਦੇ ਵਿੱਚ ਵੀ ਚੈੱਕ ਕਰੀ, ਅਸੀਂ ਉਹਦੀ ਬਕਾਇਦਾ ਮੂਵੀ ਬਣਾ ਕੇ ਐਸਐਚਓ ਸਾਹਿਬ ਨੂੰ ਵੀ ਇੱਥੇ ਭੇਜੀ ਹੈ। ਇਹ ਗੱਡੀ ਸਾਡੇ ਕੋਲ ਰਾਤ ਨੂੰ ਆਂਦੀ ਹੈ ਕਿ ਬੰਦੇ ਲਾਹ ਕੇ ਜਾਂਦੀ ਲਗਭਗ ਦਸ ਸਾਢੇ ਦਸ ਵਜੇ। ਉਹ ਤੋਂ ਬਾਅਦ ਫਿਰ ਇਹ ਅਸੀਂ ਕੈਮਰੇ ਦੇ ਵਿੱਚ ਰਿਕਾਰਡ ਚੈੱਕ ਕਰਿਆ, ਢਾਈ ਵਜੇ ਗੱਡੀ ਦੁਬਾਰਾ ਵਾਪਸ ਆਂਦੀ ਹੈ। ਇਹਨੂੰ ਗੱਡੀ ਨੂੰ ਸਾਨੂੰ ਭਾਲਦੇ ਨੂੰ ਲਗਭਗ ਮਹੀਨਾ ਹੋ ਚੱਲਿਆ, ਮਹੀਨਾ ਡੇਢ ਮਹੀਨਾ। ਤੇ ਅੱਜ ਅਸੀਂ ਦੇਖਿਆ ਸੀ ਬੰਦਿਆਂ ਅਸੀਂ ਰਾਤ ਨੂੰ ਬੰਦੇ ਸੀਗੇ ਰੋਡ ਦੇ ਉੱਪਰ ਘੁੰਮਣ ਵਾਲੇ ਸਾਡੇ ਛੱਡੇ, ਉਹਨਾਂ ਨੇ ਸਾਨੂੰ ਦੱਸਿਆ ਵੀ ਗੱਡੀ ਮੰਡ ਨੂੰ ਉਤਰੀ ਆਈ। ਅਸੀਂ ਇਹਨਾਂ ਦਾ ਪਿੱਛਾ ਕਰਿਆ, ਦੋ ਗੱਡੀਆਂ ਮੂਹਰੇ ਲਾਈਆਂ, ਦੋ ਪਿੱਛੇ ਲਾਈਆਂ। ਇਹਨਾਂ ਦੇ ਕੋਲ ਅਸੀਂ ਗੱਡੀ ਚੈੱਕ ਕਰ ਲਈ, ਗੱਡੀ ਦੇ ਵਿੱਚ ਟਰਾਂਸਫਾਰਮਰ ਦਾ ਸਮਾਨ ਵਿੱਚ ਡਿੱਗਿਆ ਹੋਇਆ। ਜਿਹੜੇ ਬਾਕੀ ਦੇ ਬੰਦੇ ਇਹਨਾਂ ਦੇ ਨਾਲ ਦੇ ਸਾਨੂੰ ਨਹੀਂ ਲੱਭ, ਦੋ ਬੰਦੇ ਸਾਡੇ ਹੱਥ ਲੱਗੇ ਜੀ।
ਕਿੰਨੇ ਕੁ ਟਰਾਂਸਫਾਰਮਰ ਜਿਹੜੇ ਚੋਰੀ ਹੋ ਚੁੱਕੇ ਨੇ?
ਟਰਾਂਸਫਾਰਮਰ ਲਗਭਗ ਵੈਸੇ ਤਾਂ ਸਾਡੇ ਨੇੜੇ ਨੇੜੇ ਹੋਊਗੀ ਲਗਭਗ ਵੀਹ ਟਰਾਂਸਫਾਰਮਰ, ਜਿਹੜੇ ਸਾਡਾ ਅਸੀਂ ਇੱਥੇ ਖੜੇ ਹਾਂ ਸਾਢੇ ਛੇ ਸੱਤ ਟਰਾਂਸਫਾਰਮਰ।
ਹਾਂ,
ਜਿੱਦਾਂ ਅੱਜ ਇਹਨਾਂ ਨੇ ਤੁਸੀਂ ਕਾਰ ਫੜੀ ਹੈ, ਇਹਨਾਂ ਨੇ ਕੋਈ ਅੱਜ ਤੁਹਾਨੂੰ ਆਈਡੀਆ ਲੱਗਦਾ ਵੀ ਹੋਰ ਵੀ ਕੋਈ ਟਰਾਂਸਫਾਰਮ ਖੋਲਣ ਆਏ ਹੋਣਗੇ ਜਾਂ ਕੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ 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 ਸਾਨੂੰ ਪੱਕੀ ਹੁਣ ਅੱਜ ਸਾਨੂੰ ਪੱਕੀ ਸ਼ੱਕ ਆ। ਹੁਣ ਅਸੀਂ ਲਗਭਗ ਦੋ ਘੰਟੇ ਤੋਂ ਬਾਅਦ ਜਾ ਕੇ ਖੇਤਾਂ ਨੂੰ ਦੇਖਾਂਗੇ, ਫਿਰ ਸਾਨੂੰ ਪਤਾ ਲੱਗੇਗਾ। ਫਿਰ ਅਸੀਂ ਜਾ ਕੇ ਦੇਖਦੇ ਹਾਂ ਕਿਹਦਾ ਕਿਹਦਾ ਟਰਾਂਸਫਾਰਮਰ ਉਤਾਰਿਆ, ਕੀ ਚੱਕਰ। ਸਾਡੀ ਅੱਗੇ ਨਾਲ ਜੰਦਾ ਤੋੜ ਕੇ ਮੋਟਰ ਵੀ ਉੱਥੋਂ ਕੱਢੀ ਆ ਤੇ ਹੋਰ ਵੀ ਸਮਾਨ ਮੋਟਰ ਦੇ ਅੰਦਰੋਂ ਚੱਕ ਕੇ ਲੈ ਕੇ ਗਏ ਆ।
ਜਦ ਤੁਸੀਂ ਫੜਿਆ, ਇਹਨਾਂ ਨੇ ਮਤਲਬ ਦ- ਦੱਸਿਆ ਕਿੱਥੇ ਦੇ ਬੰਦੇ?
ਨਹੀਂ, ਅੱਜ ਅਸੀਂ ਗੱਡੀ ਘੇਰੀ, ਹੁਣ ਬੰਦੇ ਚੱਕਣ ਆਈ ਸੀਗੇ, ਉਹ ਸਮਾਨ ਇਕੱਠਾ ਕਰਨ ਆਈ ਸੀ, ਕਿਸੇ ਕੈਮਰੇ ਦਾ ਰਿਕਾਰਡ ਤੋਂ ਲਈ ਆ ਨਾ। ਇਹ ਗੱਡੀ ਜਦੋਂ ਆਂਦੀ ਹੈ, ਇਹ ਦੋ ਵੱਜ ਕੇ ਮੰਨ ਲਓ ਪ- ਮੰਨ ਨੂੰ ਪੱਚੀ ਮਿੰਟ ਤੋਂ ਆਂਦੀ ਹੈ ਤੇ ਵੀਹ ਮਿੰਟ ਦੇ ਵਿੱਚ ਸਮਾਨ ਚੱਕ ਕੇ ਗੱਡੀ ਵਾਪਸ ਹੋ ਜਾਂਦੀ ਹੈ।
ਨਹੀਂ, ਇਹਨਾਂ ਨੇ ਮਤਲਬ ਤੁਹਾਨੂੰ ਜਾਣਕਾਰੀ ਦਿੱਤੀ ਕਿੱਥੇ ਦੇ ਰਹਿਣ ਵਾਲੇ ਆ, ਕਿਆ ਹੈਗਾ?
ਨਹੀਂ, ਸਾਨੂੰ ਨਹੀਂ ਦਿੱਤੀ, ਹੁਣ ਇੱਥੇ ਪਤਾ ਲੱਗੂ, ਸਾਨੂੰ ਕੁਝ ਨਹੀਂ ਪਤਾ। ਅਸੀਂ ਪ੍ਰੂਫ ਇਹਨਾਂ ਦੇ ਕੋਲ ਜ਼ਰੂਰ ਦੇਖਿਆ, ਰੋਪੜ ਦੇ ਪ੍ਰੂਫ ਇਹਨਾਂ ਦੇ ਕੋਲ ਹੈਗੇ ਆ, ਲੇਕਿਨ ਅਸੀਂ ਇਹਨਾਂ ਨੂੰ ਕੁਝ ਨਹੀਂ ਕਿਹਾ, ਅਸੀਂ ਤਾਂ ਪੁਲਿਸ ਦੇ ਹਵਾਲੇ ਕਰਦੇ ਹੁਣ ਤੇ ਹੁਣ ਇਹ ਪੁਲਿਸ ਵਾਲੇ ਪੁੱਛਣਗੇ। ਹੁਣ ਸਾਨੂੰ ਸਵੇਰੇ ਜਾ ਕੇ ਪਤਾ ਲੱਗੂ ਅੱਜ ਰਾਤ ਨੂੰ ਇਹਨਾਂ ਨੇ ਕੀ ਕੀ ਕਰਿਆ। ਅਸੀਂ ਇਹ ਗੱਡੀ ਭਾਲਦੇ ਸੀ ਕਿ ਤੁਸੀਂ ਗੱਡੀ ਦੇਖ ਸਕਦੇ ਆ, ਸਾਡੇ ਕੋਲ ਇਹਦੇ ਰਿਕਾਰਡ ਬਕਾਇਦਾ ਪਏ ਆ, ਕੈਮਰਿਆਂ ਦਾ ਰਿਕਾਰਡ ਸਾਡੇ ਕੋਲ ਪਿਆ, ਫੋਟੋ ਸਾਡੇ ਕੋਲ ਪਈਆਂ। ਹਾਂਜੀ,
ਕੀ ਮੰਗ ਕਰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਦੇ ਮੰਗ ਕਰਦੇ ਨਾਲ ਦੇ ਜਿਹੜੇ ਬੰਦੇ ਫੜੇ ਜਾਣ, ਉਹਨਾਂ ਦੇ ਉੱਪਰ ਕੋਈ ਕਾਰਵਾਈ ਸਖਤ ਕੀਤੀ ਜਾਵੇ ਤੇ ਇਹਦਾ ਇਹਦਾ ਇਹ ਇਹ ਸਮਾਨ ਬਰਾਮਦ ਕੀਤਾ ਜਾਵੇ, ਗੱਡੀ ਦਾ ਹੀ ਪਤਾ ਲੱਗਿਆ ਜਾਵੇ ਗੱਡੀ ਕਿਹਦੀ ਹੈ।
ਸਮਾਨ ਬਰਾਮਦ ਕੀਤਾ ਇਹਨਾਂ ਕੋਲ।
ਇਹ ਗੱਡੀ ਦੇ ਉੱਪਰ ਵੀ ਕੁਝ ਨਹੀਂ ਸਾਨੂੰ ਲੱਭ ਰਿਹਾ ਵੀ ਗੱਡੀ ਕਿਸੇ ਦੇ ਨਾਮ ਤੇ ਹੈ ਜਾਂ ਕੀ ਹੈ, ਕੋਈ ਪ੍ਰੂਫ ਤੁਸੀਂ ਦੇਖਿਆ ਤਾਂ ਤੁਹਾਨੂੰ ਪਤਾ ਹੋ ਸਕਦਾ।
ਹੋਰ ਤਾਂ ਨਹੀਂ ਕੋਈ ਹੈ ਉਹ?
ਲਗਾਤਾਰ ਟਰਾਂਸਫਾਰਮਾਂ ਦੀਆਂ ਚੋਰੀਆਂ, ਹੋਰ ਕਿਸੇ ਦਾ ਇੰਜਣ ਖੁੱਲ੍ਹ ਗਿਆ, ਕੁਛ ਹੋਰ ਖੁੱਲ੍ਹ ਗਿਆ, ਚੋਰੀਆਂ ਬਹੁਤ ਦੇਰ ਤੋਂ ਹੋ ਰਹੀਆਂ ਸਨ।
ਤੇ ਉਹਦੇ ਵਿੱਚ ਸਾਰਾ ਏਰੀਆ ਜਾਗਰੂਕ ਹੋਇਆ ਪਿਆ ਤਾਂ ਤੇ ਧਿਆਨ ਕਰਦੇ ਤੇ ਵੀ ਹੋ ਕਿਆ ਰਿਹਾ ਹੈ। ਤੇ ਅੱਜ ਇਹਨਾਂ ਨੇ ਸਾਰੇ ਪਿੰਡ ਵਾਸੀਆਂ ਨੇ ਹੋਰ ਰਲ ਕੇ ਇਹਨਾਂ ਨੇ ਗੱਡੀ ਨੂੰ ਫੜਿਆ ਤੇ ਦੋ ਬੰਦੇ ਵੀ ਫੜ ਲਏ। ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਸ਼ਰਾਰਤੀ ਜਿਹੜੇ ਚੋਰ ਅਨਸਰ ਹੈ, ਇਹਨਾਂ ਦੇ ਪੁੱਛ ਪੜਤਾਲ ਕਰਕੇ ਜਿਹੜਾ ਸਮਾਨ ਹੈ ਉਹ ਬਰਾਮਦ ਕਰਿਆ ਜਾਵੇ ਤਾਂ ਕਿ ਇਲਾਕੇ ਦੇ ਵਿੱਚ ਅਮਨ ਤੇ ਸ਼ਾਂਤੀ ਬਣੀ ਰਹੇ।
ਇਹ ਜਿਹੜੇ ਬੰਦੇ ਫੜੇ ਆ, ਕੋਈ ਬਾਹਰ ਦੇ ਕੋਈ ਲੋਕਲ ਬੰਦਾ ਵੀ ਹੋ ਸਕਦਾ? ਕੋਈ ਆਈਡੀਆ ਤੁਹਾਡਾ?
ਹਾਂ, ਇਹਨਾਂ ਦੇ ਨਾਲ ਲੋਕਲ ਬੰਦੇ ਵੀ ਹੋਣਗੇ ਤੇ ਉਹਨਾਂ ਦਾ ਇਹਨਾਂ ਤੋਂ ਪੁੱਛ ਪੜਤਾਲ ਕਰਕੇ।
ਜਿੱਦਾਂ ਉੱਥੇ ਰੌਲਾ ਪਾ ਰਹੇ ਸੀ ਵੀ ਲੋਕਲ ਬੰਦਾ ਵੀ।
ਹਾਂਜੀ ਹਾਂਜੀ ਹਾਂ, ਲੋਕਲ ਬੰਦੇ ਵੀ ਵਿੱਚ ਹੋਣਗੇ। ਤੇ ਇਹਨਾਂ ਦਾ ਰੋਪੜ ਦਾ ਐਡਰੈਸ ਹੈ, ਉੱਥੇ ਅਸੀਂ ਆਧਾਰ ਕਾਰਡ ਤੇ ਦੇਖਿਆ ਤਾਂ ਕੋਈ ਵਿਜੇ ਕੁਮਾਰ ਨਾਮ ਹੈ ਇੱਕ ਦਾ, ਇੱਕ ਸ਼ਾਇਦ ਉਹ ਕਿਆ ਨਾਮ ਤਾਂ ਉਹ ਧਿਆਨ 'ਚ ਨਹੀਂ ਹੈ। ਇਹਨਾਂ ਦੇ ਕੋਲ ਪ੍ਰੂਫ ਹੈਗੇ ਆ, ਆਧਾਰ ਕਾਰਡ, ਪੈਨ ਕਾਰਡ ਇਹਨਾਂ ਦੇ ਕੋਲ ਹੈ। ਰੋਪੜ ਦਾ ਐਡਰੈਸ ਹੈ, ਵਾਰਡ ਨੰਬਰ ਚੌਦਾਂ ਔਰ ਪੰਦਰਾਂ।
ਉਹ ਤਾਂ ਨਕਲੀ ਆ ਜੀ, ਨਕਲੀ ਆ ਉਹ ਤਾਂ,
ਹੈਂ? ਉਹ ਹੁਣ ਪੋ- ਉਹ ਹੋ ਸਕਦਾ ਜੀ, ਉਹ ਨਕਲੀ ਵੀ ਹੋ ਸਕਦਾ।
ਹਾਂ, ਨਕਲੀ ਹੋ ਸਕਦਾ, ਹਾਂ, ਨਕਲੀ ਹੋ ਸਕਦਾ।
ਬਾਕੀ ਪੁ- ਪੁਲਿਸ ਪ੍ਰਸ਼ਾਸਨ ਜਾਂ ਐਸਐਚਓ ਸਾਹਿਬ ਤੋਂ ਅਸੀਂ ਹੈਂ?
ਕਿਉਂਕਿ ਇੱਕ ਬੰਦਾ ਜਿਹੜਾ ਹੈਗਾ ਗੁਜਰਾਤੀ ਆ ਜੀ ਉਹਦੇ ਵਿੱਚ, ਇੱਕ ਬੰਦਾ ਗੁਜਰਾਤੀ ਆ ਉਹਦੇ ਵਿੱਚ।
ਹੋ ਸਕਦਾ।
ਠੀਕ ਹੈ ਸਰ, ਉਹ ਤਾਂ।